Punjab ਦੇ ਸਾਰੇ ਲੋਕਾਂ ਦਾ ਤੇ punjab ਦੀਆਂ ਸਾਰੀਆਂ ਜਨਤਕ ਜਥੇਬੰਦੀਆਂ ਦਾ ਬਹੁਤ-ਬਹੁਤ ਧੰਨਵਾਦ, ਜਿਹੜੇ lok Avaj Tv ਨਾਲ ਖੜੇ, ਸਾਡੇ ਨਾਲ ਖੜੇ, ਜਿਨ੍ਹਾਂ ਨੇ ਡਟ ਕੇ ਸਾਥ ਦਿੱਤਾ ਤੇ ਉਹਨਾਂ ਲੋਕਾਂ ਦੀ ਬਦੌਲਤ ਜਿਹੜੀ ਹੈ ਸਰਕਾਰ ਇਸ ਗੱਲ ਤੇ ਪਹੁੰਚੀ ਹੈ ਕਿ ਜਿਹੜਾ ਮੇਰੇ ਖਿਲਾਫ ਪਰਚਾ ਦਰਜ ਹੋਇਆ ਸੀ ਉਹਨੂੰ ਰੱਦ ਕੀਤਾ ਜਾਂਦਾ ਹੈ। ਉਹ ਰੱਦ ਪੁਲਿਸ ਤੇ ਹੀ ਨਹੀਂ, ਸਿਰਫ ਉਸ ਵਿਅਕਤੀ ਵੱਲੋਂ ਹੀ ਆਪਣੇ ਬਿਆਨ ਵਾਪਸ ਲੈ ਕੇ ਰੱਦ ਕੀਤਾ ਜਾਂਦਾ ਹੈ। ਸੋ ਇਹ ਜਿਹੜੀ ਜਿੱਤ ਹੋਈ ਹੈ, ਇਹ punjab ਦੇ ਲੋਕਾਂ ਦੀ ਜਿੱਤ ਹੈ। Punjab ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, punjab ਦੀਆਂ ਜਨਤਕ ਜਥੇਬੰਦੀਆਂ ਨੇ, punjab ਦੀਆਂ ਸਟੂਡੈਂਟ ਜਿੰਨੀਆਂ ਵੀ ਨੌਜਵਾਨ ਜਥੇਬੰਦੀਆਂ, ਸਟੂਡੈਂਟ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਕੋਈ ਵੀ ਅਜਿਹਾ ਵਿਅਕਤੀ ਨਹੀਂ ਰਿਹਾ ਹੋਣਾ ਜਿਹੜਾ ਇਨਸਾਫ ਪਸੰਦ ਹੈ ਜਿਹਨੇ ਸਾਥ ਨਹੀਂ ਦਿੱਤਾ ਹੋਣਾ। ਲੋਕਾਂ ਨੇ 5-6 ਦਿਨ ਤੋਂ ਸਾਰੀਆਂ ਸੋਸ਼ਲ ਮੀਡੀਆ ਸਾਈਟਾਂ ਤੇ ਸਾਰੇ ਪਾਸੇ ਲੋਕ ਆਪਣੇ ਪੱਧਰ ਦੇ ਉੱਤੇ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਹੋਕੇ ਦਵਾ ਰਹੇ ਸੀ। ਸਾਡੇ ਤੋਂ ਫੋਨ ਨਹੀਂ ਸੁਣੇ ਜਾ ਰਹੇ ਸੀ, ਇੰਨੇ ਫੋਨ ਲੋਕਾਂ ਨੇ ਕੀਤੇ। ਲੋਕਾਂ ਨੇ ਸਾਨੂੰ ਆਪਣਾ ਮੰਨਿਆ, ਆਪਣਾ ਮੰਨ ਕੇ ਲੋਕਾਂ ਨੇ ਸਾਨੂੰ ਇਹ ਜਿੱਤ ਦਵਾਈ ਹੈ ਕਿ ਜਿਹੜਾ ਸਾਡੇ ਤੇ ਪਰਚਾ ਦਰਜ ਹੋਇਆ ਸੀ ਉਹ ਝੂਠਾ ਸਾਬਤ ਹੋਇਆ ਤੇ ਪ੍ਰਸ਼ਾਸਨ ਉਹਨੂੰ ਵਾਪਸ ਲੈ ਰਿਹਾ। ਇਹ ਸਾਰਾ ਤੁਹਾਡੀ ਬਦੌਲਤ ਹੈ। ਸਾਡੇ ਤੇ ਤੁਸੀਂ ਜ਼ਿੰਮੇਵਾਰੀ ਹੋਰ ਵਧਾ ਦਿੱਤੀ ਹੈ ਕਿ ਜਿਹੜੀ ਅਸੀਂ ਪਹਿਲਾਂ ਤੁਹਾਡੀ ਆਵਾਜ਼ ਚੱਕਦੇ ਸੀ, ਹੁਣ ਸਾਨੂੰ ਹੋਰ ਵੀ ਤੁਸੀਂ ਵੱਧ ਬੋਝ ਪਾ ਦਿੱਤਾ ਕਿ ਸਾਨੂੰ ਸਾਵਧਾਨੀਆਂ ਨਾਲ ਇਹ ਦੇਖਣਾ ਹੀ ਪਿਆ, ਹਰ ਵਕਤ ਦੇਖਣਾ ਪੈਣਾ ਕਰਨਾ ਹੈ ਕਿ ਅਸੀਂ ਕੋਈ ਗਲਤ ਰਸਤੇ ਤਾਂ ਨਹੀਂ ਚੱਲ ਰਹੇ, ਅਸੀਂ ਲੋਕਾਂ ਦੀ ਗੱਲ ਛੱਡ ਕੇ ਕਿਤੇ ਜੋਕਾਂ ਦੀ ਗੱਲ ਤਾਂ ਨਹੀਂ ਕਰਨ ਲੱਗ ਗਏ। ਸੋ ਜਿੰਨਾ ਤੁਸੀਂ ਮਾਣ ਦਿੱਤਾ, ਪਿਆਰ ਦਿੱਤਾ, ਮੈਂ ਤੁਹਾਡੀ ਬਦੌਲਤ, ਲੋਕਾਂ ਦੀ ਬਦੌਲਤ ਇਹ ਮਾਮਲਾ ਜਿਹੜਾ ਉਹ ਪਰਚਾ ਉਹ ਰੱਦ ਹੋਇਆ। ਤੇ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਕੱਲ੍ਹ ਇਕੱਠ ਰੱਖਿਆ ਗਿਆ ਸੀ, ਜਿੰਨੇ ਵੱਡੇ ਪੱਧਰ ਤੇ ਤੁਸੀਂ ਐਲਾਨ ਕੀਤਾ ਸੀ, ਬੜੀਆਂ ਜਥੇਬੰਦੀਆਂ ਨੇ ਦੁੱਧ ਦੀ ਸੇਵਾ ਵੀ ਆਪ ਲੈ ਲਈ ਸੀ, ਚਾਹ ਦੀ ਸੇਵਾ ਵੀ ਆਪ ਲੈ ਲਈ ਸੀ, ਟੈਂਟ ਦੀ ਸੇਵਾ ਵੀ ਆਪ ਲੈ ਲਈ ਸੀ। ਮਤਲਬ ਸਾਡਾ ਤਾਂ ਕੁਝ ਵੀ ਨਹੀਂ ਲੱਗਣ, ਜਿਹੜਾ ਆਪਾਂ ਨੂੰ ਤਾਂ ਜੇ ਕਹਿ ਲਈਏ ਕਿ ਵਾਲ ਦੀ ਵੀ ਨਹੀਂ ਲੱਗਣ ਦਿੱਤੀ ਸੀ ਲੋਕਾਂ ਨੇ ਕਿ ਸਾਰਾ ਕੁਝ ਸਾਡਾ, ਤੁਸੀਂ ਸਿਰਫ ਧਰ ਆ ਕੇ ਬਹਿਣਾ ਹੀ ਹੈ। ਸੋ ਉਹਨਾਂ ਸਾਰਿਆਂ ਨੂੰ ਇਹ ਅਪੀਲ ਹੈ ਕਿ ਹੁਣ 5 ਤਰੀਕ ਨੂੰ ਚੰਡੀਗੜ੍ਹ ਕੂਚ ਕਰਨਾ, ਬੇਸ਼ੱਕ ਕੱਲ੍ਹ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੈ, ਉਹਦੀਆਂ ਤਿਆਰੀਆਂ ਕੀਤੀਆਂ ਜਾਣ, ਜਥੇਬੰਦੀਆਂ ਉਧਰ ਧਿਆਨ ਦੇਣ, ਕਿਉਂਕਿ ਜਥੇਬੰਦੀਆਂ ਲੋਕਾਂ ਤੋਂ ਫੰਡ ਇਕੱਠਾ ਕਰਕੇ ਤਿਲ ਫੁੱਲ ਨਾਲ ਚੱਲਦੀਆਂ ਤੇ ਉਹਨਾਂ ਦੀ ਜਿਹੜੀ ਐਨਰਜੀ ਇੱਧਰ ਵੇਸਟ ਹੋਣੀ ਸੀ, ਜਿਹੜਾ ਉਹਨਾਂ ਦਾ ਤੰਤਰ ਇੱਧਰ ਵੇਸਟ ਹੋਣਾ ਸੀ, ਉਹ ਨਾ ਹੋਵੇ। ਇਹ ਤੁਹਾਡੀ ਬਦੌਲਤ ਜਿੱਤ ਹੋਈ ਹੈ। ਸੋ ਉਹ ਆਪਾਂ ਜਿਹੜੀ ਐਨਰਜੀ ਹੈ ਉਹ ਜਿਹੜੀਆਂ ਬਾਕੀ ਜਥੇਬੰਦੀਆਂ ਲੜਾਈਆਂ ਚੱਲਦੀਆਂ, ਕੋਈ ਵੱਖ-ਵੱਖ ਮੋਰਚੇ ਚੱਲ ਰਹੇ ਆ, ਉਧਰ ਜਿਹੜੀ ਲਗਾਈ ਜਾਵੇ, ਮੁਲਾਜ਼ਮ ਜਥੇਬੰਦੀਆਂ ਦੇ ਆਪਦੇ ਮੋਰਚੇ ਲੱਗ ਰਹੇ ਆ, ਉਧਰ ਲਗਾਈ ਜਾਵੇ। ਸੋ ਇਹ ਮਾਮਲੇ ਦਾ ਜਿਹੜਾ ਪੁਲਿਸ ਨੇ ਕੈਂਸਲੇਸ਼ਨ ਜਿਹੜੀ ਹੈ ਕੀਤੀ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ punjab ਦੇ ਲੋਕਾਂ ਦਾ ਜਿਨ੍ਹਾਂ ਦੀ ਬਦੌਲਤ ਇਹ ਪਰਚਾ ਰੱਦ ਹੋਇਆ। ਬਾਕੀ ਸਾਰਾ ਪੱਤਰਕਾਰ ਭਾਈਚਾਰਾ, ਮੈਂ ਕਿਸੇ ਇੱਕ ਜ਼ਿਲ੍ਹੇ ਦਾ ਨਹੀਂ ਕਹੂੰਗਾ, ਸਾਰੇ punjab ਦੇ ਵਿੱਚ ਆਪਣੇ ਪੱਧਰ ਤੇ ਜਿਹੜੇ ਪੱਤਰਕਾਰ ਭਾਈਚਾਰੇ ਨੇ ਕੀਤਾ, ਪਹਿਲੀ ਵਾਰ ਇਹ ਉਦਾਹਰਨ ਵੀ ਸੈੱਟ ਕੀਤੀ ਹੈ। ਬੜੇ ਵਾਰ ਇਹ ਹੁੰਦਾ ਕਿ ਪੱਤਰਕਾਰ ਪੱਤਰਕਾਰ ਦੇ ਨਾਲ ਨਹੀਂ ਖੜਦਾ। ਜਿੱਥੇ ਸਾਡੇ ਬਠਿੰਡਾ ਜ਼ਿਲ੍ਹੇ ਦੇ, ਫਰੀਦਕੋਟ ਜ਼ਿਲ੍ਹੇ ਦੇ ਖੜੇ ਆ, ਉੱਥੇ ਪੂਰੇ punjab ਦੇ ਪੱਤਰਕਾਰਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਅਖਬਾਰ ਭਰ ਦਿੱਤੇ, ਸੋਸ਼ਲ ਮੀਡੀਆ ਸਾਈਟਾਂ ਭਰ ਦਿੱਤੀਆਂ, ਆਪਦੇ ਚੈਨਲਾਂ ਨੂੰ ਇਸ ਖਬਰ ਤੇ ਹੀ ਲਗਾ ਦਿੱਤਾ। ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੀ ਬਦੌਲਤ ਇਹ ਜਿਹੜਾ ਪਰਚਾ ਉਹ ਰੱਦ ਹੋਇਆ ਤੇ ਲੋਕ ਇਹ ਜਾਣਦੇ ਨੇ ਕਿ ਕਿਹੜਾ ਉਹਨਾਂ ਦਾ ਤੇ ਲੋਕ ਉਹਦੇ ਨਾਲ ਖੜਦੇ ਨੇ। ਇਹ ਵੀ ਗੱਲ ਝੂਠੀ ਸਾਬਤ ਕੀਤੀ ਹੈ ਕਿ ਜਿਹੜੇ ਕਹਿੰਦੇ ਕਿ ਲੋਕ ਨਹੀਂ ਖੜਦੇ, ਲੋਕ ਮਹਾਨ ਨੇ, ਲੋਕ ਸ਼ਕਤੀ ਮਹਾਨ ਹੈ ਤੇ ਲੋਕ ਜਿਹਦੇ ਨਾਲ ਖੜ ਜਾਣ ਤੇ ਫਿਰ ਲੋਕਤੰਤਰ 'ਚ ਲੋਕ ਵੱਡੇ ਹੀ ਹੁੰਦੇ ਨੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਡੀਐਸਪੀ ਸਾਹਿਬ, ਅੱਜ ਜਿਹੜਾ ਮਨਿੰਦਰ ਸਿੱਧੂ ਦੇ ਖਿਲਾਫ ਮਾਮਲਾ ਸੀਗਾ ਦਰਜ ਹੋਇਆ ਵਾ, ਉਸ ਦੇ ਮਾਮਲੇ ਦੇ ਵਿੱਚ ਅੱਜ ਜਿਹੜੀ ਮੀਟਿੰਗ ਹੋਈ ਹੈ, ਮੀਡੀਆ ਦੇ ਨਾਲ ਜੁੜੀਆਂ ਸ਼ਖਸੀਅਤਾਂ ਤੇ ਪੁਲਿਸ ਪ੍ਰਸ਼ਾਸਨ, ਇਹਦੇ 'ਚ ਕੀ ਨਿਬੜਿਆ ਜੀ?
ਇਹਦੇ ਵਿੱਚ ਜਿਹੜੇ ਕੰਪਲੇਨੈਂਟ ਸੀ ਆਪਣਾ ਰੇਸ਼ਮ ਸਿੰਘ, ਉਹਨੇ ਆਪਣੀ ਕੰਪਲੇਂਟ ਜਿਹੜੀ ਵਾਪਸ ਲੈ ਲਈ ਤੇ ਇਸ ਕਰਕੇ ਅਸੀਂ ਜਿਹੜੀ FIR number 23 ਥਾਣਾ ਸਿਟੀ ਰਾਮਪੁਰਾ ਦਰਜ ਹੋਈ 25 ਫਰਵਰੀ ਨੂੰ, ਉਹਨੂੰ ਅਸੀਂ ਕੈਂਸਲ ਕਰ ਰਹੇ ਹਾਂ।
ਅਫੀਸ਼ੀਅਲੀ ਕਦੋਂ ਕੁਐਸ਼ ਹੋ ਸਕਦੀ ਹੈ ਜੀ ਇਹ?
ਇਹ ਅਸੀਂ ਕੱਲ ਤੱਕ ਕੋਰਟ 'ਚ ਦੇ ਦਿਆਂਗੇ ਔਰ ਬਿਆਨ ਕਰਾ ਕੇ ਉਹਨਾਂ ਦੇ ਤੇ ਇੱਕ ਦੋ ਦਿਨ ਦੇ ਵਿੱਚ ਇਹ ਬਿਲਕੁਲ ਖਤਮ ਹੋ ਜਾਏਗਾ।
Delhi crime national news, नजर सब पर।